The Gyan TV channel ਦੇ ਵਿੱਚ ਸੰਗਤ ਜੀ ਤੁਹਾਡਾ ਸਵਾਗਤ ਹੈ। ਕੁੱਤਿਆਂ ਨੂੰ ਰੋਟੀ ਪਾਉਣ ਵਾਲਿਆਂ ਲਈ ਕਈ ਵਾਰ ਜਿਹੜਾ ਹੈ ਉਹ ਫਲ ਨਹੀਂ ਮਿਲਦਾ। ਸੱਚਾਈ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ, ਆਖਰ ਕੀ ਅਜਿਹਾ ਹੁੰਦਾ ਹੈ। ਪਿਆਰਿਓ, ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਬਹੁਤ ਜ਼ਿਆਦਾ ਕਈ ਵਾਰੀ ਸਵਾਲ ਜਵਾਬ ਹੋ ਜਾਂਦੇ ਨੇ। ਉਹ ਕਹਿੰਦਾ ਵੀ ਮੇਰੇ ਸਵਾਲ ਦਾ ਜਵਾਬ ਦਿਓ, ਉਹ ਕਹਿੰਦਾ ਜੀ ਮੇਰੇ ਸਵਾਲ ਦਾ ਜਵਾਬ ਦਿਓ, ਉਹ ਕਹਿੰਦਾ ਜੀ ਇੰਜ ਕਰੋ, ਉਹ ਕਹਿੰਦਾ ਇੰਜ ਕਰੋ। ਸਾਧ ਸੰਗਤ, ਬਹੁਤ ਜ਼ਿਆਦਾ ਵੱਡੇ ਪੱਧਰ ਤੇ ਜਿਹੜਾ ਇਹ ਕੰਮ ਚੱਲ ਪੈਂਦਾ ਹੈ। ਆਪਾਂ ਇਸ ਵਿਸ਼ੇ ਤੇ ਕੁਝ ਕੁ ਬੇਨਤੀਆਂ ਜਿਹੜੀਆਂ ਨੇ ਉਹ ਸਾਂਝੀਆਂ ਕਰਾਂਗੇ। ਸਾਧ ਸੰਗਤ, ਕੋਈ ਕਹਿੰਦਾ ਜੀ ਕੁੱਕਰ ਨੂੰ ਰੋਟੀ ਪਾਓ, ਠੀਕ ਹੈ ਜੀ, ਕੁੱਤੇ ਨੂੰ ਰੋਟੀ ਪਾ ਦੇਣੀ ਬਹੁਤ ਚੰਗੀ ਗੱਲ ਹੈ, ਕਿਸੇ ਦੀ ਭੁੱਖ ਮਿਟਾ ਦੇਣੀ ਬਹੁਤ ਚੰਗੀ ਗੱਲ ਹੈ। ਪਰ ਮੈਂ ਇੱਕ ਬੇਨਤੀ ਆਪ ਜੀ ਨਾਲ ਜ਼ਰੂਰ ਕਰਦੇ ਹਾਂ, ਜਿਹੜੇ ਕਹਿੰਦੇ ਆ ਵੀ ਕੁੱਤੇ ਨੂੰ ਰੋਟੀ ਪਾਉਣ ਤੇ ਸਾਡੇ ਤੇ ਕਿਰਪਾ ਹੋ ਜਾਏਗੀ, ਸਾਡੇ ਤੇ ਇੰਜ ਹੋ ਜਾਏਗਾ, ਆਹ ਹੋ ਜਾਏਗਾ, ਮੈਂ ਬੇਨਤੀ ਕਰਾਂ ਸਾਧ ਸੰਗਤ, ਕੁਝ ਨਹੀਂ ਹੁੰਦਾ, ਕਰਨਾ ਪਰਮਾਤਮਾ ਨੇ ਹੈ। ਹਾਲਾਂਕਿ ਕੁੱਤੇ ਨੂੰ ਰੋਟੀ ਪਾ ਕੇ ਸਾਡੇ ਤੇ ਕਿਰਪਾ ਕਿਉਂ? ਅਸੀਂ ਇਹ ਗੱਲ ਨੂੰ ਸਮਝੀਏ ਵੀ ਅਸੀਂ ਰੋਟੀ ਪਾ ਕੇ ਕੋਈ ਅਹਿਸਾਨ ਨਹੀਂ ਕਰ ਰਹੇ ਉਹਦੇ ਤੇ। ਹਾਂ, ਜੇ ਸਾਡੇ ਕੋਲੇ ਹੈ ਤਾਂ ਅਸੀਂ ਪਾ ਰਹੇ ਹਾਂ, ਸਾਨੂੰ ਪਰਮਾਤਮਾ ਨੇ ਦਿੱਤਾ ਹੋਇਆ। ਇਹ ਨਾ ਕਹੋ ਵੀ ਉਹਨੂੰ ਰੋਟੀ ਪਾਉਣ ਤੇ ਸਾਡੇ ਤੇ ਕਿਰਪਾ ਹੋਏਗੀ। ਸਾਧ ਸੰਗਤ, ਇਹ ਨਹੀਂ ਪਤਾ ਹੁੰਦਾ ਵੀ ਸਤਿਗੁਰ ਸੱਚੇ ਪਾਤਸ਼ਾਹ ਕਿਹੜੇ ਰੰਗਾਂ ਦੇ ਵਿੱਚ ਰਾਜੀ ਨੇ। ਕਈ ਬੰਦੇ ਐਸੇ ਹੁੰਦੇ ਨੇ, ਕੁੱਤਿਆਂ ਨੂੰ ਗੁੜ ਪਾ ਦਿਓ ਜੀ, ਕੁੱਤਿਆਂ ਨੂੰ ਆਹ ਪਾ ਦਿਓ ਜੀ, ਉਹ ਪਾ ਦਿਓ ਜੀ, ਤੁਹਾਡੇ ਤੇ ਕਿਰਪਾ ਹੋਏਗੀ। ਕਈ ਬਾਬਿਆਂ ਦੇ ਮਗਰ ਲਾ ਕੇ ਚੱਲੀ ਜਾਂਦੇ ਨੇ, ਜਿਹੜੀ ਚੀਜ਼ ਨਹੀਂ ਵੀ ਪਾਉਣ ਵਾਲੇ ਉਹ ਵੀ ਪਾਈ ਜਾਂਦੇ ਨੇ। ਕਈ ਕੁੱਤਿਆਂ ਨੂੰ ਠੰਡੀਆਂ ਕੜਾਹੀਆਂ ਪਾਈ ਜਾਂਦੇ ਨੇ, ਕੋਈ ਕੁਝ ਕੋਈ ਕੁਝ। ਸਾਧ ਸੰਗਤ, ਜਦ ਕਿ ਇੱਕ ਨਿਯਮ ਬਣਿਆ ਹੋਇਆ ਹੈ ਕੁਦਰਤ ਦਾ, ਪ੍ਰਕਿਰਤੀ ਦਾ ਇੱਕ ਨਿਯਮ ਹੈ, ਉਹਦੇ ਤੋਂ ਹਟ ਕੇ ਵੀ ਅਸੀਂ ਕੁਝ ਨਾ ਕੁਝ ਕਰੀ ਜਾ ਰਹੇ ਹਾਂ, ਸੋਚੀ ਜਾ ਰਹੇ ਹਾਂ। ਮੈਂ ਇੱਕ ਬੇਨਤੀ ਕਰਕੇ ਆਪ ਜੀ ਦਾ ਧਿਆਨ ਦਿਵਾ ਦਿਆਂ ਪਿਆਰਿਓ ਕਿ ਪਰਮਾਤਮਾ ਦੇ ਭਾਣੇ ਵਿੱਚ ਸਾਰੇ ਬਣੇ ਨੇ, ਸਾਰੇ ਸਾਜੇ ਹੋਏ ਨੇ, ਉਹਦੇ ਭਾਣੇ ਅੰਦਰ ਸਾਰੇ ਨੇ। ਸਾਧ ਸੰਗਤ, ਪਰਮਾਤਮਾ ਦੇ ਭਾਣੇ ਵਿੱਚ ਅਸੀਂ ਸਾਰੇ ਹਾਂ। ਜੇ ਕਿਸੇ ਨੂੰ ਰੋਟੀ ਪਾ ਰਹੇ ਹਾਂ ਨਾ, ਤਾਂ ਇਹ ਗੱਲ ਕਿਹੋ ਵੀ ਸਤਿਗੁਰੂ ਇਹ ਤੁਹਾਡੀ ਕਿਰਪਾ, ਜੇ ਮੇਰੇ ਕੋਲ ਹੈ ਤਾਂ ਮੈਂ ਇਹਨੂੰ ਪਾ ਰਿਹਾ, ਇਹ ਤੁਸੀਂ ਆਪ ਹੀ ਸੱਚੇ ਪਾਤਸ਼ਾਹ ਮੇਰੇ ਤੋਂ ਪਵਾ ਰਹੇ ਹੋ, ਮੈਂ ਕੌਣ ਹੁੰਨਾ ਕਰਨ ਵਾਲਾ, ਇਹ ਤਾਂ ਤੁਹਾਡੀ ਕਿਰਪਾ ਹੈ, ਤੁਹਾਡੀ ਰਹਿਮਤ ਹੈ। ਆਪਣੇ ਆਪ ਦੇ ਵਿੱਚ ਹੰਕਾਰੀ ਨਾ ਬਣੋ ਵੀ ਮੈਂ ਰੋਟੀ ਦੇ ਰਿਹਾ। ਰੋਟੀ ਇਹ ਨਹੀਂ ਪਤਾ ਵੀ ਪਰਮਾਤਮਾ ਨੇ ਕੱਲ੍ਹ ਨੂੰ ਤੁਹਾਡੀ ਲਿਖੀ ਹੈ ਕਿ ਨਹੀਂ ਲਿਖੀ।
ਇਸ ਕਰਕੇ ਕੁੱਤੇ ਨੂੰ ਰੋਟੀ ਪਾਓ ਤੇ ਸਾਧ ਸੰਗਤ ਜ਼ਰੂਰ ਦਰਵੇਸ਼ ਨੂੰ ਪ੍ਰਸ਼ਾਦਾ ਪਾਓ, ਪਰ ਇਹ ਨਾ ਹੋਵੇ ਕਿ ਅਸੀਂ ਕਹੀਏ ਵੀ ਸਾਡੇ ਤੇ ਕਿਰਪਾ ਨਹੀਂ ਹੋਈ ਜੀ, ਮੈਂ ਬੰਦ ਕਰਤੀ ਪਾਉਣੀ, ਸਾਡੇ ਤੇ ਕਿਰਪਾ ਹੋਵੇ। ਭਲੇ ਉਹਨਾਂ ਤੋਂ ਕਾਹਦੀ ਕਿਰਪਾ ਭਾਲਦੇ ਹੋ? ਉਹ ਤੇ ਆਪ ਪਰਮਾਤਮਾ ਦੇ ਸਾਜੇ ਹੋਏ ਨੇ, ਆਪ ਪਰਮਾਤਮਾ ਦੇ ਨੇ ਸਾਧ ਸੰਗਤ, ਉਹ ਤੇ ਆਪ ਉਹਦੇ ਭਾਣੇ ਵਿੱਚ ਨੇ। ਅਸੀਂ ਉਹਨਾਂ ਤੋਂ ਕਿਰਪਾ ਨਹੀਂ, ਅਸੀਂ ਸਿੱਧਾ ਡਾਇਰੈਕਟ ਪਰਮਾਤਮਾ ਦੇ ਨਾਲ ਗੱਲ ਕਰੀਏ ਵੀ ਸਤਿਗੁਰੂ ਕਿਰਪਾ ਕਰਿਓ। ਸੇਵਾ ਥੋਰੀ ਮੰਗਨ ਬਹੁਤਾ। ਇਹ ਸਾਡਾ ਦੇਸ਼ ਹੈ ਜਿਹੜਾ ਕੁੱਤਿਆਂ ਤੋਂ ਕਿਰਪਾ ਕਰਵਾ ਰਿਹਾ, ਗੋਲ ਗੱਪੇ ਨਾ ਖਾਣ ਤੇ ਕਿਰਪਾ ਹੋ ਰਹੀ ਹੈ, ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ। ਸਾਧ ਸੰਗਤ, ਜੋ ਅਸਲੀ ਕਿਰਪਾ ਦਾ ਘਰ ਹੈ, ਕਰ ਕਿਰਪਾ ਤੇਰੇ ਗੁਣ ਗਾਵਾਂ, ਇਹ ਗੱਲ ਅਸੀਂ ਸਮਝੀਓ ਨਹੀਂ ਵੀ ਸਤਿਗੁਰੂ ਕਿਰਪਾ ਕਰ ਤੇਰੇ ਗੁਣ ਗਾਵਾਂ, ਕਿਉਂਕਿ ਜੇ ਉਹਦੇ ਗੁਣ ਗਾਏ ਜਾਣਗੇ ਤੇ ਸਾਧ ਸੰਗਤ ਫਿਰ ਆਪਣੇ ਆਪ ਹੀ ਸਾਰਾ ਕੁਝ ਆ ਜਾਏਗਾ, ਨਾਲ ਨਾਲ ਸਤਿਗੁਰੂ ਜੀ ਆਪ ਹੀ ਕਿਰਪਾ ਕਰ ਦੇਣਗੇ। ਪਰ ਨਹੀਂ, ਉਹ ਗੱਲ ਨਹੀਂ ਅਸੀਂ ਸਮਝੀ। ਪਰ ਸਾਧ ਸੰਗਤ ਅਸੀਂ ਤੇ ਵਹਿਮਾਂ ਭਰਮਾਂ ਤੇ ਜ਼ੋਰ ਦੇ ਦਿੱਤਾ। ਸਤਿਗੁਰ ਨੇ ਨਾ ਵਹਿਮਾਂ ਭਰਮਾਂ ਦੇ ਵਿੱਚੋਂ ਆਜ਼ਾਦ ਕੀਤਾ, ਇੱਕੋ ਹੀ ਗੱਲ ਕਹਿਤੀ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਤੇ ਹੁਣ ਗੁਰਬਾਣੀ ਵਹਿਮਾਂ 'ਚ ਨਹੀਂ ਪਾਉਂਦੀ, ਇਹ ਗੱਲ ਯਾਦ ਰੱਖਿਆ ਜੀ। ਹਾਂ, ਦਰਵੇਸ਼ ਨੂੰ ਪ੍ਰਸ਼ਾਦਾ ਪਾਓ, ਪਰ ਇਹ ਸਮਝ ਕੇ ਨਾ ਪਾਓ ਵੀ ਇਹਨੂੰ ਰੋਟੀ ਪਾਉਣ ਤੇ ਸਾਡੇ ਦੁੱਖ ਕਲੇਸ਼ ਜਿਹੜੇ ਨੇ ਦੂਰ ਹੋ ਜਾਣਗੇ। ਸਾਧ ਸੰਗਤ, ਇਹ ਸਾਡਾ ਵਹਿਮ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।